ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦਿਲ ਦੀਆਂ ਗਹਿਰਾਈਆਂ ਤੋਂ ਜਿੰਨੇ ਸਾਡੇ ਵੀਰ ਅੱਜ ਨੌਜਵਾਨ, ਬਜ਼ੁਰਗ ਸਾਹਿਬਾਨ ਔਰ ਸਿਆਣੇ ਪਤਵੰਤੇ ਜਿਹੜੇ ਬੈਠੇ ਆ, ਮੈਂ ਦੋ ਤਿੰਨ ਪੁਆਇੰਟ ਲੈ ਕੇ ਤੁਹਾਡੇ ਹਾਜ਼ਰ ਹੋਣਾ ਹੈ, ਤੁਹਾਡੇ ਰੂਬਰੂ ਹੋਣਾ ਹੈ ਮੇਰੇ ਵੀਰੋ। ਸਾਡੇ ਮਾਨਯੋਗ ਵੀਰ ਵੱਡੇ ਨੇ ਤੇ ਕਾਫੀ ਸਮਾਂ, ਬੇਸ਼ੱਕ ਇਹਦੇ 'ਚ ਸ਼ੱਕ ਕੋਈ ਨਹੀਂ ਆ, ਭਾਵੇਂ ਅਕਾਲੀਏ, ਭਾਵੇਂ ਕਾਂਗਰਸੀਏ, ਚਾਹੇ ਬਹੁਜਨ ਵਾਲੇ ਹੋਣ, ਚਾਹੇ ਆਮ ਵਾਲੇ ਹੋਣ, ਸਾਰਿਆਂ ਦੇ ਵਿੱਚ ਤੁਹਾਡੇ ਵੀਰ ਬਲਵਿੰਦਰ ਸਿੰਘ ਸ਼ੇਰਗਿੱਲ, RTI, social media activist, press reporter, ਹਰ ਜਗ੍ਹਾ ਤੇ ਮੈਂ ਮੌਜੂਦ ਰਿਹਾ ਤੇ ਆਪਣੇ ਸਮਾਜ ਦੇ ਵਿੱਚ ਇੱਥੇ ਮੇਰੇ ਉਹ ਵੀ ਪਤਵੰਤੇ ਸੱਜਣ ਬੈਠੇ ਹੋਣਗੇ ਜਿਨ੍ਹਾਂ ਨੇ ਅੱਜ ਤੋਂ ਮੈਨੂੰ 2-2, 3-3 ਮਹੀਨੇ, 4-4 ਮਹੀਨੇ ਪੈਟਰੋਲ ਪੰਪ ਦੇ ਉੱਤੇ ਖੜ੍ਹ ਕੇ ਵੀ ਇੰਨੀ ਗੱਲ ਕਹੀ ਹੋਊਗੀ। ਮੈਂ ਉਹਨਾਂ ਦਾ ਨਾਂ ਜੱਪ ਬਾਅਦ ਚ ਮੈਂਸ਼ਨ ਵੀ ਕਰੂੰਗਾ ਕਿ ਸ਼ੇਰਗਿੱਲ ਸਾਹਿਬ, ਤੁਸੀਂ ਤਿਆਰ ਹੋਵੋ, ਅਸੀਂ ਤੁਹਾਡੇ ਨਾਲ ਹਾਂ। ਠੀਕ ਹੈ ਜੀ। ਦੂਸਰੀ ਗੱਲ, ਇਹ ਪਿੰਡ ਦਾ ਜਿਹੜਾ ਅੱਜ ਇਕੱਠ ਜਾਂ ਜਮਾਵੜਾ ਜਾਂ ਹਜੂਮ ਇਕੱਠਾ ਹੋਇਆ, ਇਹ ਕੇਵਲ ਤੇ ਕੇਵਲ ਜਿੱਥੇ ਦਸਾਂ ਪਾਤਸ਼ਾਹੀਆਂ ਦੀ ਮੋਹਰ ਹੈ, ਉੱਥੇ ਬਾਬਾ ਸਾਹਿਬ ਦੀ ਵੀ ਮੋਹਰ ਹੈ, ਇਹਦੇ ਵਿੱਚ ਸ਼ੱਕ ਕੋਈ ਨਹੀਂ। ਪਰ ਵੀਰੋ, ਗੱਲ ਇਹ ਆ, ਜੇ ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ। ਅੱਜ ਸਾਰੇ ਵੀਰ ਪਤਵੰਤੇ, ਸਿਆਣੇ ਔਰ ਨੌਜਵਾਨ ਔਰ ਬੱਚੇ ਬਜ਼ੁਰਗ ਵੀ ਬੈਠੇ ਆ, ਕਹਿ ਰਹੇ ਆ ਕਿ ਸੰਮਤੀ ਹੋਣੀ ਚਾਹੀਦੀ ਆ। ਬਲਵਿੰਦਰ ਸਿੰਘ ਸ਼ੇਰਗਿੱਲ ਕਦੀ ਵੀ ਨਹੀਂ ਕਹਿੰਦਾ ਕਿ ਸੰਮਤੀ ਨਹੀਂ ਹੋਣੀ ਚਾਹੀਦੀ, ਪਰ ਅੱਜ ਤੋਂ 2-4 ਦਿਨ ਪਹਿਲਾਂ ਜਿਹੜਾ ਭੱਜਣ ਦਾ, ਨੱਠਣ ਦਾ, ਸੌਣ ਦਾ, ਬਹਿਣ ਦਾ, ਜਿਹੜੀ ਆਪਾਂ ਉਪਰਾਲੇ ਕਰਦੇ ਪਏ ਹਾਂ, ਉਹਦੇ ਵਿੱਚ ਬਲਵਿੰਦਰ ਸਿੰਘ ਸ਼ੇਰਗਿੱਲ ਨੂੰ ਇਗਨੋਰ ਕੀਤਾ ਗਿਆ। ਪਰ ਚਾਚੋਵਾਲੀ ਦੇ ਵਿੱਚ ਬੈਠਾ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਆ ਕਿ ਮੈਂ ਵੀ ਉਸ ਬਾਬਾ ਸਾਹਿਬ ਨੂੰ ਮੰਨਣ ਵਾਲਾ ਤੇ ਦਸਾਂ ਪਾਤਸ਼ਾਹੀਆਂ ਦੀ ਗੱਲ ਨੂੰ ਮੰਨਣ ਵਾਲਾ ਮੈਂ ਇੱਕ ਇਨਸਾਨ ਆ। ਕੋਈ ਵੀ ਸਮਾਜ ਦਾ ਵੀਰ, ਕੋਈ ਭਰਾ ਇਹ ਗੱਲ ਨਹੀਂ ਕਹਿ ਸਕਦਾ ਕਿ ਬਲਵਿੰਦਰ ਸਿੰਘ ਸ਼ੇਰਗਿੱਲ ਨੇ ਕੰਮ ਕੋਈ ਨਹੀਂ ਕੀਤਾ। ਇੱਕ ਗੱਲ ਮੈਂ ਜ਼ਰੂਰ, ਪ੍ਰਧਾਨ ਸਾਹਿਬ ਨੇ ਗੱਲ ਕਹੀ ਆ ਕਿ ਜਦੋਂ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਦਿਨ ਮਨਾਇਆ ਤੇ ਕੋਈ ਆਏ ਨਹੀਂ, ਨਾ ਆਏ ਹੋਣਗੇ, ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜਨਾਬ ਜੀ, ਕੀ ਤੁਸੀਂ ਕਿਸੇ ਨੂੰ ਆਖਿਆ ਸੀ, ਕਿਸੇ ਨੂੰ ਕੋਈ ਮੈਸੇਜ, ਕੋਈ ਟੈਲੀਫੋਨ ਕੀਤਾ ਹੋਵੇ? ਜੇ ਦਿਨ ਅਸੀਂ ਬਾਬਾ ਸਾਹਿਬ ਦਾ ਮਨਾਉਂਦੇ ਆ, ਫਿਰ ਉੱਥੇ ਅਕਾਲੀਏ, ਕਾਂਗਰਸੀਏ, ਬਹੁਜਨ ਦਾ ਕੰਮ ਕੋਈ ਨਹੀਂ ਹੈਗਾ, ਇਹਦੇ 'ਚ ਸ਼ੱਕ ਕੋਈ ਨਹੀਂ ਆ। ਅਸੀਂ ਕਿਸੇ ਨੂੰ ਇਹ ਟਿੱਕਾ ਨਹੀਂ ਲਾ ਸਕਦੇ, ਕਿਸੇ ਦੇ ਉੱਤੇ ਅਸੀਂ ਗਲ 'ਚ ਮਾਲਾ ਨਹੀਂ ਪਾ ਸਕਦੇ ਕਿ ਇਹ ਸਮਾਜ ਦੀ ਸਾਡੇ ਦੀ ਪਾਰਟੀ ਹੈ।
ਕਿਉਂਕਿ 12.5%, ਮੈਂ ਅੱਜ ਗੱਲ ਖੋਲ੍ਹਣੀ ਚਾਹੁੰਦਾ, ਆਪਣੇ ਮਜ਼ਹਬੀ ਭਰਾਓ ਸਤਰਕ ਹੋ ਜਾਓ। ਸਾਡੇ ਉੱਪਰ ਇਸ ਟਾਈਮ ਤੇ ਜਿਹੜਾ ਚਮਾਰ ਭਾਈਚਾਰਾ ਆ, ਉਹ ਕਾਬਜ਼ ਹੋ ਕੇ ਬੈਠਾ ਤੇ 12.5% ਸਾਡਾ ਖੋਹਣ ਲਈ ਵਾਲਮੀਕੀਏ ਤੇ ਮਜ਼ਹਬੀ ਸਿੱਖ ਭਾਈਚਾਰੇ ਦਾ ਮਾਇਆਵਤੀ ਜੀ ਨੇ ਤੇ ਚੰਦਰ ਸ਼ੇਖਰ ਨੇ ਭਾਰਤ ਬੰਦ ਕਰਨ ਦੀ ਧਮਕੀ ਦਿੱਤੀ ਤੇ ਇੱਥੋਂ ਤੱਕ ਵੀ ਕਿਹਾ ਗਿਆ ਕਿ ਅਸੀਂ ਤੁਹਾਨੂੰ ਇਹ ਰਿਜ਼ਰਵੇਸ਼ਨ ਲੈ ਕੇ ਨਹੀਂ ਲੈਣ ਦੇਣੀ, ਤੁਸੀਂ ਸਾਰਿਆਂ 'ਚ ਵੰਡੋ। ਜੇ ਸਾਡੇ ਸਾਰੇ ਸਮਾਜ ਦੀ ਏਕਤਾ ਦੀ ਗੱਲ ਹੁੰਦੀ ਤੇ ਜਿਹੜਾ ਅੱਜ ਸਾਡੇ ਉੱਪਰ ਭਾਈਚਾਰਾ, ਚਮਾਰ ਭਾਈਚਾਰਾ ਬੈਠਾ ਆ, ਉਹ ਕੀ ਸਾਡੇ ਵਿੱਚ ਇੱਕ ਸੂਈ ਲਾਉਂਦਾ ਆ ਕਿ ਤੁਹਾਡੇ ਜੱਟ ਜ਼ਿਮੀਂਦਾਰ ਦੁਸ਼ਮਣ ਨੇ, ਤੁਹਾਡੇ ਜੱਟ ਜ਼ਿਮੀਂਦਾਰ ਦੁਸ਼ਮਣ ਨੇ। ਕਿਹੜੇ ਜ਼ਿਮੀਂਦਾਰ ਨੇ, ਕਿਹੜੇ ਜੱਟ ਭਰਾ ਨੇ ਕਿਸੇ ਗਰੀਬ ਭਰਾ ਦਾ ਹੱਕ ਖਾਧਾ? ਜੇ ਖਾਧਾ ਤੇ ਪੁਖਤਾ ਸਬੂਤ ਲਿਆਓ, ਨਹੀਂ ਤੇ ਮੈਂ ਬਹੁਜਨ ਸਮਾਜ ਪਾਰਟੀ ਹੋਵੇ, ਚਾਹੇ ਚੰਦਰ ਸ਼ੇਖਰ ਦੀ AIP party ਹੋਵੇ, ਮੈਂ ਉਹਦੇ ਸਬੂਤ ਤੁਹਾਡੇ ਸਾਹਮਣੇ ਪੁਖਤਾ ਖੜੇ ਕਰ ਦੇਵਾਂਗਾ। ਰਹੀ ਗੱਲ ਸੰਮਤੀ ਦੀ, ਸੰਮਤੀ ਹੋ ਸਕਦੀ ਸੀ, ਹੋ ਸਕਦੀ ਸੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਰ ਕਿਤੇ ਨਾ ਕਿਤੇ ਮੇਰੇ ਸਮਾਜ ਦੇ ਜਿਹੜੇ ਲੋਕ ਆ ਨਾ, ਕਿਉਂਕਿ ਜਨਰਲ ਦੇ ਵਿੱਚ ਮੈਂਬਰੀ ਲੜੀ, ਸਰਪੰਚੀ ਲੜੀ, ਬਲਾਕ ਸੰਮਤੀ ਚੇਅਰਮੈਨੀ ਲੜੀ, ਫਿਰ ਹੋਰ ਵੀ ਸਮਾਜ ਦੇ ਵਿੱਚ ਸਮਾਜ ਸੇਵੀ ਦਾ ਮੈਂ ਕੰਮ ਨਿਭਾ ਰਿਹਾ ਆ। ਜੇ ਅੱਜ ਤੱਕ ਚੰਗਾ ਕੰਮ ਕਰਦਾ ਆ ਰਿਹਾ ਤੇ ਤਾਂ ਹੀ ਸੋਸ਼ਲ ਮੀਡੀਆ ਦੇ ਉੱਪਰ ਤੇ ਕਚਹਿਰੀਆਂ ਤੇ ਥਾਣਿਆਂ ਦੇ ਵਿੱਚ ਸਾਡਾ ਨਾਂ ਚੱਲਦਾ ਹੈ। ਔਰ ਰਹੀ ਗੱਲ ਸੰਮਤੀ ਦੀ, ਮੈਂ ਨਾ ਗੋਲ ਕਰੂੰਗਾ ਨਾ ਮੋਲ ਗੱਲ ਕਰੂੰਗਾ। ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਮੇਰੇ ਵੀਰੋ, ਜੇ ਸੰਮਤੀ ਅੱਜ ਤੋਂ ਪਹਿਲਾਂ ਹੋਈ ਹੁੰਦੀ ਤੇ ਸ਼ੇਰਗਿੱਲ ਬਿੱਲੀ ਵਾਂਗੂ ਤਾਣ ਕੇ ਸੌਂ ਜਾਂਦਾ ਜਾਂ ਲੰਮੇ ਪੈ ਜਾਂਦਾ। ਪਰ ਹੁਣ ਗੱਲ ਇਹ ਆ ਕਿ ਮੈਂ ਪਹਿਲਾਂ ਵੀ ਸਰਪੰਚੀ ਜਿਹੜੀ ਚਾਹੁੰਦਾ ਹਾਂ ਕਿ ਸਾਨੂੰ ਮਿਲਣੀ ਚਾਹੀਦੀ ਆ, ਮੈਂ ਉਦੋਂ ਵੀ ਬੜੀ ਜਦੋਜਹਿਦ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੀ ਬੇਟੀ ਨੂੰ, ਆਪਣੇ ਬੇਟਿਆਂ ਨੂੰ ਤਿਆਰ ਕੀਤਾ ਕਿ ਮੇਰੇ ਮਰਨ ਤੋਂ ਬਾਅਦ ਵੀ ਇਹ ਜਿਹੜੀਆਂ ਇਲੈਕਸ਼ਨਾਂ ਛੱਡਣੀਆਂ ਨਹੀਂ ਆ, ਕਿਉਂਕਿ ਬਾਬਾ ਸਾਹਿਬ ਨੇ ਸਾਨੂੰ ਇਹ ਹੁਕਮ ਕੀਤਾ ਹੈ। ਜੇ ਅਸੀਂ ਬਾਬਾ ਸਾਹਿਬ ਦੀ ਗੱਲ ਨੂੰ ਲੈ ਕੇ ਆਪਣੇ ਲੋਕਾਂ ਤੱਕ ਪਹੁੰਚਾਉਂਦੇ ਹੀ ਨਹੀਂ ਆ ਤੇ ਬਸਪਾ ਜਿੰਦਾਬਾਦ, ਬਸਪਾ ਜਿੰਦਾਬਾਦ ਕਹੀ ਜਾਂਦੇ ਆ, ਉਹਦੇ ਵਿੱਚ ਇੱਕ ਗੱਲ ਸੋਚਣੀ ਪਊਗੀ ਕਿ ਚਮਾਰ ਸਾਡੇ ਸਿਰ ਤੇ ਨਹੀਂ ਚੜ੍ਹਿਆ, ਸਾਡੇ ਵਾਲਾਂ ਨੂੰ ਫੜ ਲਿਆ ਉਹਨਾਂ ਨੇ। ਤੇ ਸਾਡੇ ਵਿਰੁੱਧ ਕਿਹਨਾਂ ਨਾਲ ਲੜਾ ਰਿਹਾ ਹੈ? ਜੱਟ ਜ਼ਿਮੀਂਦਾਰ ਭਰਾਵਾਂ ਦੇ ਨਾਲ। 12.5% ਜੇ ਸਾਨੂੰ ਜਦੋਜਹਿਦ 1971 ਤੋਂ ਲੈ ਕੇ ਫਿਰ 92, 95, ਤਿੰਨ ਵਾਰ ਅਸੀਂ ਹਾਰ ਚੁੱਕੇ ਹਾਂ ਮੇਰੇ ਵੀਰੋ। ਸੁਪਰੀਮ ਕੋਰਟ ਦੇ ਵਿੱਚ ਸਾਨੂੰ ਧੱਕ ਕੇ ਲਿਜਾਉਣ ਵਾਲੇ, ਸਾਡਾ ਬੇੜਾ ਗਰਕ ਕਰਨ ਵਾਲੇ, ਵਾਲਮੀਕ ਸਮਾਜ ਦਾ, ਮਜ਼ਹਬੀ ਸਿੱਖ ਭਰਾਵਾਂ ਦਾ, ਇੱਕ ਚਮਾਰ ਭਾਈਚਾਰੇ ਦਾ, ਜਿਹਨੂੰ ਮਹਾਂ ਪੰਚਾਇਤ ਕਹਿੰਦੇ ਆ, ਚਮਾਰ ਮਹਾਂ ਪੰਚਾਇਤ, ਉਹਨੇ ਸਾਡਾ ਇੰਨਾ ਬੇੜਾ ਗਰਕ ਕੀਤਾ। ਅੱਜ ਜੇ ਸਾਡੇ ਭੈਣ ਭਰਾ ਥੋੜ੍ਹੇ ਬਹੁਤੇ ਕੋਈ ਰਿਜ਼ਰਵੇਸ਼ਨ ਦੇ ਆਧਾਰ ਤੇ ਕੋਈ ਨੌਕਰੀ ਕਰਦਾ ਹੈ ਨਾ, ਉਹ ਸਾਡੀ ਜਦੋਜਹਿਦ ਆ ਕਿ ਅਸੀਂ ਉਹਨਾਂ ਨਾਲ ਚੱਲੇ ਆ, ਜਿਹਦੇ ਵਿੱਚ ਕਸ਼ਮੀਰ ਸਿੰਘ ਭੁਲੱਥ, ਪ੍ਰੋਫੈਸਰ ਹਰਨੇਕ ਸਿੰਘ ਜੀ, ਬੂਟਾ ਸਿੰਘ ਪੰਡੋਰੀ ਸਾਹਿਬ। ਨਿਰੀ ਇੱਥੇ ਸੰਮਤੀ ਵਾਸਤੇ ਨਹੀਂ ਅੱਜ ਅਸੀਂ ਬੈਠੇ, ਅੱਜ ਗੱਲ ਕਰਨ ਲਈ ਵੀ ਬੈਠੇ ਆ। ਨਿਰਾ ਇਹ ਨਹੀਂ ਆ ਕਿ ਡੰਡਾ ਝੰਡਾ ਚੁੱਕਿਆ, ਜਿੰਦਾਬਾਦ ਅਕਾਲੀਏ, ਜਿੰਦਾਬਾਦ ਕਾਂਗਰਸੀਏ, ਜਿੰਦਾਬਾਦ ਬਹੁਜਨ। ਨਹੀਂ, ਨਹੀਂ, ਬਹੁਜਨ ਦੇ ਵਿੱਚ ਵੀ ਕੋਈ ਗੁਣ ਹੋਣਾ ਚਾਹੀਦਾ। ਅੱਜ ਜੇ ਬਹੁਜਨ ਦੇ ਵਿੱਚ ਕੋਈ ਗੁਣ ਹੁੰਦਾ, ਇਹ ਬਾਬਾ ਸਾਹਿਬ ਦੇ ਨਾਲ ਅਸੀਂ ਨਾਲ ਲਾ ਕੇ ਨਹੀਂ ਕਹਿ ਸਕਦੇ ਕਿ ਬਾਬਾ ਸਾਹਿਬ ਨੇ ਇਉਂ ਕੀਤਾ ਤੇ ਅਗਾੜੀ ਉਹ ਕਰਨ ਡਿਆ। ਹਾਂ, ਕਾਂਸ਼ੀ ਰਾਮ ਜਿੰਨਾ ਚਿਰ ਰਿਹਾ, ਮੈਂ ਉਹਨਾਂ ਲੋਕਾਂ ਦੇ ਨਾਲ ਸਵਾਲ ਕਰਦਾ, ਦੀਨਾ ਭਾਨਾ ਕਿੱਥੇ ਆ? ਜੇ ਦੀਨਾ ਭਾਨਾ ਜੀ ਨਾ ਹੁੰਦੇ ਤੇ ਅੱਜ ਕਾਂਸ਼ੀ ਰਾਮ ਵੀ ਨਾ ਹੁੰਦਾ, ਜੇ ਅੱਜ ਕਾਂਸ਼ੀ ਰਾਮ ਨਾ ਹੁੰਦਾ ਤੇ ਅੱਜ ਮਾਇਆਵਤੀ ਵੀ ਨਾ ਹੁੰਦੀ। ਬਾਕੀ ਮੇਨ ਇੱਕ ਗੱਲ ਹੁਣ ਮੈਂ ਕਰਨ ਲੱਗਾ, ਉਹਦੇ 'ਚ ਇਹ ਆ ਮੇਰੇ ਵੀਰੋ, ਤੁਸੀਂ ਸਾਰੇ ਸਤਿਕਾਰਯੋਗ ਜੇ, ਇਹਦੇ 'ਚ ਕੋਈ ਸ਼ੱਕ ਨਹੀਂ। ਤੁਹਾਡੇ ਭਰਾ ਬਲਵਿੰਦਰ ਸਿੰਘ ਸ਼ੇਰਗਿੱਲ ਦਾ ਇੱਕ ਖੁੱਲ੍ਹਾ ਐਲਾਨ ਹੈ। ਬਾਬਾ ਸਾਹਿਬ ਨੇ ਮੈਨੂੰ ਹੱਕ ਦਿੱਤਾ ਆ, ਮੈਂ ਫਾਰਮ ਵੀ ਭਰੂੰਗਾ ਤੇ ਇਲੈਕਸ਼ਨ ਵੀ ਲੜੂੰਗਾ। ਜੇ ਭਰਾ ਇੰਨੀ ਸੰਮਤੀ ਜਤਾਉਂਦੇ ਆ, ਇੰਨਾ ਪਿਆਰ ਜਤਾਉਂਦੇ ਆ, ਤੇ ਫਿਰ ਆਪਣਾ ਪਿਆਰ ਜਿਹੜਾ ਮੇਰੀ ਝੋਲੀ 'ਚ ਪਾਓ। ਕਿਉਂਕਿ ਕਈ ਮੈਨੂੰ ਹੁਣ ਬੰਦੇ ਏਦਾਂ ਕਹਿੰਦੇ ਸੀ, ਮੈਨੂੰ ਤੇ ਜੀ ਧੱਕੇ ਨਾਲ ਖਿਲਾਰੀ ਜਾਂਦੇ ਆ, ਮੈਨੂੰ ਤੇ ਕੋਈ ਜੀ ਇਉਂ ਕਰੀ ਜਾਂਦੇ ਆ। ਮੈਂ ਕਿਹਾ ਜੀ ਮੈਂ ਧੱਕੇ ਨਾਲ ਨਾ ਖਲੋਨਾ, ਨਾ ਮੈਨੂੰ ਲੋੜ ਹੈ, ਮੈਂ ਖੁਦ ਆਪਣੇ ਪੈਰਾਂ ਤੇ ਖਲੋਂਦਾ। ਉਹ ਜਿੱਦਾਂ ਇੱਕ ਬੱਚੇ ਨੂੰ ਕਿਸੇ ਨੇ ਪੁੱਛਿਆ ਕਿ ਪੁੱਤ ਕੋਈ ਸਵਾਲ ਦੱਸ, ਉਹ ਕਹਿੰਦਾ ਜੀ ਲੱਤਾਂ ਮੇਰੀਆਂ ਕੰਬਣ ਡੇ, ਪਰ ਇਹ ਨਹੀਂ ਪਤਾ ਸਟੇਜ ਕੰਬਦੀ ਹੈ ਕਿ ਲੱਤਾਂ ਕੰਬਦੀਆਂ। ਠੀਕ ਹੈ ਜੀ। ਬਲ ਹੈ ਤਾਂ ਬਲ ਦਿਖਲਾਈਏ, ਛਲਬਾਜ਼ੀ ਨਾ ਕਰੀਏ। ਬਲਵਿੰਦਰ ਸਿੰਘ ਸ਼ੇਰਗਿੱਲ ਨੇ ਜਿਹੜਾ ਵੀ ਕੰਮ ਕੀਤਾ, ਸੀਨਾ ਠੋਕ ਕੇ ਕੀਤਾ, ਭਾਵੇਂ ਉਹਦੇ ਮਗਰ ਦੋ ਹੈਗੇ ਸੀ, ਭਾਵੇਂ ਨਹੀਂ ਹੈਗੇ ਸੀ, ਮੈਂ ਸਮਾਜ ਨਾਲ ਫਿਰ ਵੀ ਤੁਰਿਆ। ਕੋਈ ਮੈਨੂੰ ਕਬੂਲ ਕਰੇ ਚਾਹੇ ਨਾ ਕਰੇ, ਇਹ ਭਰਾਵੋ ਤੁਹਾਡੇ ਸਿਰ ਦੇ ਉੱਤੇ ਆ। ਪਰ ਜੇ ਮੈਂ ਅੱਜ ਤੱਕ ਆਪਣੇ ਸਮਾਜ ਦਾ ਕੋਈ ਬੇੜਾ ਗਰਕ ਕੀਤਾ ਤਾਂ ਮੈਨੂੰ ਤਾਂ ਦੱਸੋ। ਇਸ ਪਿੰਡ ਦੇ ਵਿੱਚ ਤਿੰਨ ਪੰਚਾਇਤਾਂ ਹੋਰ ਵੀ ਹੈਗੀਆਂ ਨੇ। ਜੇ ਗੱਲ ਕਰੀਏ, ਅਸੀਂ ਕੀ ਕਰਦੇ ਆਂ? ਆਪਣੇ ਬੱਚਿਆਂ ਨੂੰ ਲੈ ਕੇ ਕਦੀ ਜੇਲ੍ਹਾਂ 'ਚ ਫੜਾਉਂਦੇ ਆਂ, ਜਿਹਦੇ ਵਿੱਚ ਮੈਂ ਵੀ ਇਨਵੋਲਵ ਸੀ, ਮੈਂ ਵੀ ਇਨਵੋਲਵ ਸੀ। ਪਰ ਜਦੋਂ ਇਹਨਾਂ ਪੰਚਾਇਤਾਂ ਨੂੰ ਪੁੱਛਿਆ ਗਿਆ ਕਿ ਪਿੰਡ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ, ਇੰਨੇ ਸਾਡੇ ਬੱਚੇ ਮਰ ਗਏ, ਇਹਨਾਂ ਨੂੰ ਰੋਕਦੇ ਕਿਉਂ ਨਹੀਂ? ਜਵਾਬ ਉਹਨਾਂ ਦਾ ਇੱਕੋ ਹੀ ਆ ਕਿ ਵੋਟਾਂ ਕਿੱਥੋਂ ਲੈਣੀਆਂ, ਵੋਟਾਂ ਕਿੱਥੋਂ ਲੈਣੀਆਂ? ਜਿੱਦਾਂ ਮਜੀਠੀਆ ਸਾਹਿਬ ਕਹਿੰਦਾ ਵੀ ਚੀਕਾਂ ਪੈਣਗੀਆਂ, ਤੇ ਹੁਣ ਚੀ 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 ਕਰਦੇ ਆ। ਉਹ ਹੁਣ ਗੱਲ ਜਦੋਂ ਮੈਂ ਕੋਈ ਗੱਲ ਕਰਦਾ ਤੇ ਫਿਰ ਚੀ ਚੀ ਕਰਦੇ ਆ। ਤੇ ਇਸ ਕਰਕੇ ਭਰਾਵੋ, ਮੈਂ ਤੁਹਾਡਾ ਮਾਣ ਸਤਿਕਾਰ ਤੇ ਜਿਹੜਾ ਸਨਮਾਨ ਉਹ ਕਰਨਾ ਜ਼ਰੂਰੀ ਸੀ, ਕਿਉਂਕਿ ਭਰਾਵਾਂ ਦੀ ਕਾਲ ਗਈ ਸੀ। ਜੇ ਮੈਂ ਅੱਜ ਇੱਥੇ ਬੌੜਦਾ ਨਾ, ਤੇ ਲੋਕਾਂ ਕਹਿਣਾ ਸੀ ਬਲਵਿੰਦਰ ਸਿੰਘ ਸ਼ੇਰਗਿੱਲ ਭਗੌੜਾ ਜੀ। ਮੈਂ ਭਗੌੜਾ ਨਹੀਂ ਹੈਗਾ। ਬੜੇ ਬੜੇ ਮਾਲਕ ਦੀ ਮਿਹਰ ਨਾਲ ਅੱਜ ਜਿਸ ਮੁਕਾਮ ਤੇ ਪੁੱਜਾ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਆ। ਸ਼ੁਰੂ ਤੋਂ ਮੈਂ ਤੁਹਾਡੇ ਤੋਂ ਸਿੱਖਿਆ ਲਈ ਆ। ਪਰ ਕੋਈ ਅੱਗੇ ਲੰਘ ਜਾਵੇ, ਉਹਦੀਆਂ ਅਸੀਂ ਲੱਤਾਂ ਖਿੱਚੀਏ, ਇਹ ਗੱਲ ਮਾੜੀ ਆ। ਹਰ ਕੰਮ ਦੇ ਵਿੱਚ ਮੈਨੂੰ ਕੋਈ ਸੱਜਣ ਇੱਕੋ ਦੱਸ ਦੇ ਜਿਹੜਾ ਪਤਵੰਤਾ, ਉਹਨੇ ਕਿਸੇ ਨੇ ਨਹੀਂ ਦੱਸਿਆ। ਨਹੀਂ, ਸੁਣਨੀ ਪਊਗੀ, ਸੁਣਨੀ, ਸੁਣੋ। ਕਿਸੇ ਸੱਜਣ ਨੇ ਕੋਈ ਪੁੱਛਿਆ ਹੋਵੇ, ਗਿੱਛਿਆ ਹੋਵੇ, ਫੇਰ ਤੁਸੀਂ ਮੇਰੇ ਤੇ ਐਲੀਗੇਸ਼ਨ ਲਾ ਸਕਦੇ ਜੇ ਕਿ ਤੂੰ ਤੇ ਯਾਰ ਹਰ ਥਾਂ ਤੇ ਰਾਹ। ਸੁਣੋ, ਸੁਣੋ, ਫਿਰ ਇਹ ਨਹੀਂ ਗੱਲ, ਤੁਹਾਡੀ ਗੱਲ ਨਹੀਂ।
ਇੱਕ ਮਿੰਟ ਸੁਣੋ।
ਇਹ ਨਹੀਂ, ਇਹ ਨਹੀਂ ਗੱਲ। मैं ना काहू से दोस्ती, ना काहू से बैर, ठीक है जी, ना काहू से दोस्ती, ना काहू से बैर, ਕਿਉਂਕਿ ਜਦੋਂ ਕੋਈ ਸਰਪੰਚ ਬਣਦਾ ਤੇ ਉਹ ਸਾਰਿਆਂ ਦਾ ਬਾਪ ਹੁੰਦਾ, ਉਹਨੂੰ ਮਾਣ ਨਾਲ ਕਹਿਣਾ ਵੀ ਪੈਂਦਾ, ਪੰਚਾਇਤ ਮਾਂ ਵੀ ਹੁੰਦੀ ਹੈ। ਤੇ ਬਾਕੀ ਸਾਡੇ ਵਿੱਚ ਵੇਖੋ, ਅੱਜ ਜ਼ਿਮੀਂਦਾਰ ਭਾਈਚਾਰੇ ਦੇ ਲੋਕ ਬੈਠੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਇਹੀ ਗੱਲ ਮੈਂ ਕਹਿਣਾ ਚਾਹੁੰਦਾ ਆ ਕਿ ਜਿਹੜੀਆਂ ਸਾਡੇ ਮਨਾਂ ਦੇ ਵਿੱਚ ਕੁਝ ਗੱਲਾਂ ਪਾਈਆਂ ਗਈਆਂ ਸੀ, ਉਹ ਗੱਲਾਂ ਨੂੰ ਲੈ ਕੇ ਬਲਵਿੰਦਰ ਸਿੰਘ ਸ਼ੇਰਗਿੱਲ ਜ਼ਿਮੀਂਦਾਰ ਭਾਈਚਾਰੇ ਦੇ ਵਿੱਚ ਜਿਹੜੀ ਬਦਨਾਮੀ ਆਪਾਂ ਖੱਟੀ ਆ, ਉਹ ਸਾਨੂੰ ਪਤਾ ਆ। ਉਸ ਚੀਜ਼ ਦੀ ਵੀ ਭਾਵੇਂ ਤੁਸੀਂ ਪੰਜ ਜਾਣੇ ਜੇ ਤੇ ਭਾਵੇਂ ਭਰਾਓ 10 ਜਾਣੇ ਜੇ, ਮੈਂ ਮਾਫੀ ਚਾਹੁੰਦਾ।
ਤੇ ਆਪਣੇ ਸਮਾਜ ਦੇ ਵਿੱਚੋਂ ਵੀ ਮੈਂ ਇੱਕ ਗੱਲ ਦੀ ਮਾਫੀ ਚਾਹੁੰਦਾ ਦਿਲ ਦੀਆਂ ਗਹਿਰਾਈਆਂ ਤੋਂ ਕਿ ਜੇ ਮੈਂ ਕਿਸੇ ਦਾ ਦਿਲ ਦੁਖਾਇਆ ਜਾਂ ਕਿਸੇ ਦੇ ਮੇਰੇ ਪ੍ਰਤੀ ਕਿਸੇ ਦਾ ਨੁਕਸਾਨ ਹੋਇਆ ਤੇ ਭਰਾਵੋ, ਕੋਈ ਬਣੇ ਚਾਹੇ ਨਾ ਬਣੇ, ਮੈਂ ਬਣਾਂ ਚਾਹੇ ਨਾ ਬਣਾਂ, ਪਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਤੁਹਾਡੇ ਤੋਂ ਮਾਫੀ ਮੰਗਦਾ। ਤੇ ਇਹ ਗੱਲ ਜ਼ਰੂਰ ਮੈਂ ਕਹਿਣਾ ਕਿ ਵੀਰੋ, ਅੱਜ ਤੱਕ ਜੇ ਮੈਂ ਡੱਕਿਆ ਤੇ ਇਸ ਕਰਕੇ ਆਪਣੇ ਭੈਣ ਭਰਾਵਾਂ ਦੇ ਬੱਚਿਆਂ ਨੂੰ ਡੱਕਦਾ ਹਾਂ ਕਿ ਜੇ ਤੁਸੀਂ ਨਸ਼ਿਆਂ 'ਚ ਲੱਗ ਗਏ, ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਸੀਂ ਮੈਂਬਰ ਖਲੋਵੋਗੇ, ਨਾ ਤੁਸੀਂ ਸਰਪੰਚ ਖਲੋ ਸਕਦੇ ਜੇ, ਨਾ ਤੁਸੀਂ ਕੋਈ ਪਤਵੰਤੇ ਬਣ ਸਕਦੇ ਜੇ, ਕਿਉਂਕਿ ਨਸ਼ਈਏ ਬੰਦੇ ਨੂੰ ਕੋਈ ਕਬੂਲ ਨਹੀਂ ਕਰਦਾ, ਇੱਥੇ ਚੰਗੇ ਭਲੇ ਨੂੰ ਨਹੀਂ ਕੋਈ ਕਰਦਾ। ਇਸ ਕਰਕੇ ਮੈਂ ਫਿਰ ਇਹੋ ਕਹੂੰਗਾ ਕਿ ਭਰਾਵੋ, ਤੁਹਾਡੇ ਸੱਦੇ ਤੇ ਆਉਣਾ ਮੇਰਾ ਜ਼ਰੂਰੀ ਸੀ, ਕਿਉਂਕਿ ਜੇ ਭਰਾਵਾਂ ਦੇ ਮਾਣ ਸਤਿਕਾਰ ਵਿੱਚ ਕੋਈ ਨਾ ਬੌੜੇ ਤੇ ਫਿਰ ਉੱਥੇ ਅਫਸਰ ਬੈਠੇ ਆ, ਉੱਥੇ ਅਫਸਰ ਬੈਠੇ ਆ, ਤੁਸੀਂ ਐਲੀਗੇਸ਼ਨ ਵੀ ਲਾ ਸਕਦੇ ਜੇ ਕਿ ਇਹ ਬੰਦੇ ਨੂੰ ਅਸੀਂ ਫੋਨ ਨਹੀਂ ਜੇ ਕੀਤਾ ਤੇ ਵਾਜਾ ਤੇ ਬੁਲਾਏ ਨੇ, ਕਿਉਂ ਨਹੀਂ ਆਇਆ? ਮੈਂ ਓਪੀਨੀਅਨ ਦਿੰਦਾ, ਮੈਂ ਦੋਗਲੀ ਗੱਲ ਨਹੀਂ ਕਰਦਾ। ਮੈਂ ਇਹ ਗੱਲ ਕਰਤੀ ਆ ਕਿ ਭਰਾਵੋ, ਆਪਾਂ ਇਲੈਕਸ਼ਨ ਦੇ ਚਾਹਵਾਨ ਆ ਤੇ VOTING ਰਾਜ ਆ ਤੇ VOTING ਹੋਣੀ ਚਾਹੀਦੀ ਆ। ਤੇ ਜੇ ਤੁਸੀਂ ਮਾਣ ਸਤਿਕਾਰ ਨਾਲ ਕਹਿੰਦੇ ਜੇ, ਪਿਛਲੀ ਵਾਰੀ ਮੈਂ ਭਾਈ ਸਾਹਿਬ ਨੂੰ ਵੀ ਮੌਕਾ ਦਿੱਤਾ ਸੀ, ਗੁਰੂ ਦੀ ਹਜ਼ੂਰੀ ਵਿੱਚ ਕਹਿੰਦਾ ਆ, ਮੈਂ ਇਲੈਕਸ਼ਨ ਇਕੱਲੇ ਨੇ ਨਹੀਂ ਸੀ ਉਦੋਂ ਲੜਨੀ। ਮੈਂ ਪੁੱਛਿਆ, ਇਹਨਾਂ ਨੇ ਮੈਨੂੰ ਪਹਿਲਾਂ ਕਹਿੰਦੇ ਰਹੇ ਦੱਸਾਂਗੇ ਦੱਸਾਂਗੇ, ਮੁੜ ਕੇ ਮੈਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਜੇ ਰਿਸਪੌਂਸ ਨਹੀਂ ਦਿੱਤਾ ਤੇ ਮੈਂ ਜਨਰਲ ਦੇ ਵਿੱਚ ਇਲੈਕਸ਼ਨ ਲੜੀ। ਤੇ ਜੇ ਜਨਰਲ 'ਚ ਲੜੀ ਆ ਤੇ 70-80 ਵੋਟਾਂ ਮੈਨੂੰ ਪਈਆਂ ਆ। ਉਹ ਵੋਟਾਂ ਵਾਲੇ ਹੁਣ ਭਰਾ ਮੈਨੂੰ ਇੰਨੀ ਗੱਲ, ਭਾਵੇਂ ਸਾਹਮਣੇ ਆਉਣ ਜਾਂ ਨਾ ਆਉਣ, ਉਹਨਾਂ ਨੂੰ ਪਤਾ ਕਿ ਸ਼ੇਰਗਿੱਲ ਜਿੰਦਾ। ਉਹ ਕਹਿੰਦੇ ਆ ਕਿ ਸੱਜਣ ਜੀ, ਜੇ ਸੰਮਤੀ ਨਾਲ ਤੁਹਾਨੂੰ ਬਣਾਉਂਦੇ ਆ ਤੇ ਠੀਕ ਆ, ਨਹੀਂ ਤਾਂ VOTING ਕਰਵਾਓ, ਉਹਦੇ ਵਿੱਚ ਤੁਸੀਂ ਆਪਣੀ ਸਰਪੰਚੀ ਜਿਹੜਾ ਵੀ ਮਰਜ਼ੀ ਲੈ ਜਾਏ, ਕਿਸੇ ਨੂੰ ਦੋਖੀ ਕਰੋ। ਤੋ ਇੰਨੀਆਂ ਕੁ ਗੱਲਾਂ ਕਰਦਾ ਹੋਇਆ ਦਾਸ ਬਲਵਿੰਦਰ ਸਿੰਘ ਸ਼ੇਰਗਿੱਲ ਤੁਹਾਡੇ ਸਾਰਿਆਂ ਭਰਾਵਾਂ ਤੋਂ ਖਿਮਾ ਦਾ ਜਾਚਕ, ਵਾਧ ਘਾਟ ਮਾਫ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਧੰਨਵਾਦ ਸਾਥੀ।